ਅੱਜ 17 ਫਰਵਰੀ, ਇਸ ਵਕਤ ਤੱਕ ਦੀ ਬਹੁਤ ਵੱਡੀ ਖਬਰ ਆ ਰਹੀ ਹੈ। ਭਗਵੰਤ ਮਾਨ ਸਰਕਾਰ ਨੇ ਮੁਕਤਸਰ ਦੇ DC ਨੂੰ ਸਸਪੈਂਡ ਕਰ ਦਿੱਤਾ ਹੈ। ਮੁਕਤਸਰ ਦੇ DC ਦੇ ਉੱਪਰ ਇਹ ਕਾਰਵਾਈ ਕਿਉਂ ਹੋਈ ਹੈ, ਕਿਵੇਂ ਹੋਈ ਹੈ ਔਰ ਇਹ ਜਾਣਕਾਰੀ ਕਿੱਥੋਂ ਆ ਰਹੀ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਅੱਜ 17 ਫਰਵਰੀ ਸ਼ਾਮ ਤੱਕ ਦੀਆਂ 6 ਵੱਡੀਆਂ ਖਬਰਾਂ ਨੇ, ਪੂਰੀ ਜਾਣਕਾਰੀ ਦਿੰਦੇ ਹਾਂ। ਪਹਿਲੀ ਵੱਡੀ ਖਬਰ ਹੈ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ ਹਰਜਿੰਦਰ ਧਾਮੀ, ਪਹਿਲਾਂ ਉਹਨਾਂ ਨੇ ਅੱਜ ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਦੇ ਅਸਤੀਫੇ ਦੇ ਉੱਪਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦਾ ਵੱਡਾ ਬਿਆਨ ਆ ਗਿਆ। ਉਸ ਤੋਂ ਵੱਡੀ ਅਗਲੀ ਖਬਰ ਹੈ ਕਿ ਸੁਖਬੀਰ ਬਾਦਲ ਨੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਕੀਤੀ ਹੈ ਔਰ ਉਸ ਮੀਟਿੰਗ ਦੀਆਂ ਅੰਦਰੂਨੀ ਤਸਵੀਰਾਂ ਜਿਹੜੀਆਂ ਨੇ, ਉਹ ਸਾਹਮਣੇ ਆ ਚੁੱਕੀਆਂ ਨੇ। ਮੀਟਿੰਗ ਦਾ ਉਹਨਾਂ ਨੇ ਕਾਰਨ ਕੀ ਦੱਸਿਆ, ਇਹ ਵੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਔਰ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਕਾਂਗਰਸ ਦੇ ਵਿੱਚ ਭੜਥੂ ਪੈਂਦਾ ਨਜ਼ਰ ਆ ਰਿਹਾ। ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਹਟਾ ਕੇ ਤੇ ਉਹਦੀ ਥਾਂ ਦੇ ਉੱਪਰ ਨਵਾਂ ਪ੍ਰਧਾਨ ਲਾਉਣ ਦੀ ਚਰਚਾ ਜਿਹੜੀ ਹੈ, ਉਹ ਅੱਗੇ ਵਧੀ ਹੈ ਔਰ ਇਹਦਾ ਪੂਰਾ ਸੱਚ ਕੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਕ ਬੱਸ ਨਹਿਰ ਦੇ ਵਿੱਚ ਡਿੱਗੀ ਹੈ, ਬੱਚਿਆਂ ਵਾਲੀ ਸਕੂਲੀ ਬੱਸ ਸੀ, ਕਾਫੀ ਸਾਰੇ ਬੱਚਿਆਂ ਦਾ ਨੁਕਸਾਨ ਹੋਇਆ, ਇਹ ਵੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਹੁਣ ਪਹਿਲੀ ਖਬਰ ਵਿਸਥਾਰ ਵਿੱਚ ਸੁਣੋ। ਇਸ ਵਕਤ ਮੀਡੀਆ ਦੇ ਵਿੱਚ ਇੱਕ ਬਹੁਤ ਵੱਡੀ ਜਾਣਕਾਰੀ ਆ ਰਹੀ ਹੈ, ਵੱਡੀ ਖਬਰ ਆ ਰਹੀ ਹੈ ਕਿ ਜਿਹੜਾ ਮੁਕਤਸਰ ਦੇ DC ਸੀਗਾ ਰਜੇਸ਼ ਤ੍ਰਿਪਾਠੀ, ਉਹਨਾਂ ਨੂੰ ਭਗਵੰਤ ਮਾਨ ਸਰਕਾਰ ਨੇ ਵੱਡਾ ਐਕਸ਼ਨ ਲੈਂਦਿਆਂ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਹੈ। ਔਰ ਇਹ ਸਸਪੈਂਡ ਕਿਉਂ ਕੀਤਾ ਗਿਆ? ਪਿਛਲੇ ਦਿਨੀ ਭਗਵੰਤ ਮਾਨ ਹੋਰਾਂ ਨੇ ਇੱਕ ਐਲਾਨ ਕੀਤਾ ਸੀ, ਸਾਰੇ ਅਫਸਰ IAS ਤੇ IPS ਸੱਦੇ ਸੀਗੇ ਮੁੱਖ ਮੰਤਰੀ ਭਗਵੰਤ ਮਾਨ ਨੇ ਔਰ ਉਸ ਦਿਨ ਇਹ ਕਿਹਾ ਗਿਆ ਸੀ, ਸਖਤ ਹਦਾਇਤਾਂ ਸੀ ਕਿ ਹੁਣ ਭ੍ਰਿਸ਼ਟਾਚਾਰ ਨੂੰ ਬਖਸ਼ਿਆ ਨਹੀਂ ਜਾਊਗਾ। ਤਾਂ ਦੱਸਿਆ ਜਾ ਰਿਹਾ ਮੀਡੀਆ ਰਿਪੋਰਟਾਂ ਦੇ ਵਿੱਚ ਕਿ ਜਿਹੜੇ DC Muktsar ਦੇ ਸੀਗੇ ਰਜੇਸ਼ ਤ੍ਰਿਪਾਠੀ, ਇਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੀਆਂ, ਰਿਸ਼ਵਤਖੋਰੀ ਦੀਆਂ ਸ਼ਿਕਾਇਤਾਂ ਸੀਗੀਆਂ ਔਰ ਇਸ ਕਰਕੇ DC ਦੇ ਉੱਪਰ ਵੱਡੀ ਕਾਰਵਾਈ ਹੋਈ ਹੈ ਔਰ DC ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਨੌਕਰੀ ਤੋਂ ਬਰਖਾਸਤ DC ਨੂੰ ਕੀਤਾ ਗਿਆ। ਹੁਣ ਅੱਗੇ ਇਸ ਮਾਮਲੇ 'ਚ ਕੀ ਹੋਏਗਾ? ਦੇਖੋ, ਅੱਜ ਹੀ ਜਿਹੜੇ ਪੰਜਾਬ ਵਿਜੀਲੈਂਸ ਦੇ ਪਹਿਲੇ ਮੁਖੀ ਸੀ, ਉਹਨਾਂ ਨੂੰ ਇੱਕਦਮ ਹਟਾਇਆ ਗਿਆ ਔਰ ਉਹਨਾਂ ਦੀ ਥਾਂ ਦੇ ਉੱਪਰ ਜਿਹੜੇ ਜੀ ਨਗੇਸ਼ਵਰ ਰਾਓ ਨੇ, ਉਹਨਾਂ ਨੂੰ ਵਿਜੀਲੈਂਸ ਦੇ ਮੁਖੀ ਅੱਜ ਲਾਇਆ ਗਿਆ। ਔਰ ਜਦੋਂ ਹੀ ਵਿਜੀਲੈਂਸ ਦਾ ਮੁਖੀ ਬਦਲਿਆ ਤਾਂ ਇਹ ਸਭ ਤੋਂ ਵੱਡੀ ਕਾਰਵਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਕਾਰਜਕਾਲ ਦੇ ਵਿੱਚ ਇਹ ਪਹਿਲਾ ਮਾਮਲਾ ਹੈ ਜਦੋਂ ਕਿਸੇ DC ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕੀਤਾ ਗਿਆ, ਜਦੋਂ ਕਿਸੇ DC ਜ਼ਿਲ੍ਹੇ ਦੇ ਮੁਖੀ ਨੂੰ ਇਸ ਤਰੀਕੇ ਦੇ ਨਾਲ ਹਟਾਇਆ ਗਿਆ। ਆ 2 ਦਿਨ ਪਹਿਲਾਂ ਵੀ ਇੱਕ ਵੱਡੀ ਕਾਰਵਾਈ ਹੋਈ ਫਰੀਦਕੋਟ ਦੇ ਵਿੱਚ।
ਇੱਕ ਥਾਣਾ ਮੁਖੀ ਔਰਤ, ਇੱਕ ਲੇਡੀ SHO ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਉਹਦੇ ਉੱਪਰ ਵੀ ਭ੍ਰਿਸ਼ਟਾਚਾਰ ਦਾ, ਰਿਸ਼ਵਤਖੋਰੀ ਦਾ ਪਰਚਾ ਦਰਜ ਕੀਤਾ ਗਿਆ। ਔਰ ਉਹ ਮਾਮਲਾ ਵੀ ਇਸ ਤਰ੍ਹਾਂ ਸੀਗਾ ਕਿ ਉਹਨੇ 5 ਲੱਖ ਰੁਪਈਆ ਰਿਸ਼ਵਤ ਇੱਕ ਕੇਸ ਝੂਠਾ ਪਾ ਕੇ, ਝੂਠੇ ਕੇਸ ਦਾ ਡਰਾਵਾ ਦੇ ਕੇ ਮੰਗੀ ਸੀ ਔਰ 5 ਲੱਖ ਚ ਸੌਦਾ ਹੋਇਆ ਸੀ, 2 ਲੱਖ ਰਿਸ਼ਵਤ ਲੈ ਲਈ ਗਈ ਸੀ। ਔਰ ਪੁਲਿਸ ਜਿਵੇਂ ਦੱਸ ਰਹੀ ਹੈ, ਜਿਵੇਂ SSP Faridkot ਨੇ ਦੱਸਿਆ, ਤਾਂ ਉਸ ਤੋਂ ਬਾਅਦ ਫਿਰ ਉਹ ਜਿਹੜੀ ਲੇਡੀ SHO ਹੈ, ਉਹਦੇ ਉੱਪਰ ਪਰਚਾ ਦਰਜ ਕੀਤਾ ਗਿਆ ਔਰ ਉਹਨੂੰ ਹੁਣ ਪੁਲਿਸ ਜਿਹੜੀ ਉਹ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਇਹਦੇ ਨਾਲ ਹੀ ਅੱਜ ਇਹ DC ਵਾਲੀ ਖਬਰ ਆ ਗਈ। ਹੁਣ ਇਹ ਸਭ ਕੁਝ ਕੀਤਾ ਕਿਉਂ ਜਾ ਰਿਹਾ? ਅਸਲ ਦੇ ਵਿੱਚ ਮਿੱਤਰੋ, ਦਿੱਲੀ ਦੀਆਂ ਚੋਣਾਂ ਦੇ ਨਤੀਜੇ ਨੇ ਆਮ ਆਦਮੀ ਪਾਰਟੀ ਨੂੰ ਅਸਲੀਅਤ ਦਿਖਾ ਦਿੱਤੀ ਹੈ, ਸ਼ੀਸ਼ਾ ਦਿਖਾ ਦਿੱਤਾ ਹੈ। ਆਮ ਆਦਮੀ ਪਾਰਟੀ ਨੂੰ ਇਹ ਲੱਗਣਾ ਸ਼ੁਰੂ ਹੋ ਗਿਆ ਵੀ ਜੇ ਪੰਜਾਬ 'ਚ ਕੋਈ ਵੱਡੇ ਕਦਮ ਨਾ ਚੁੱਕੇ ਤਾਂ ਜਿਵੇਂ ਦਿੱਲੀ ਦੇ ਵਿੱਚ ਸੂਪੜਾ ਸਾਫ਼ ਹੋਇਆ ਨਾ, ਐਦਾਂ ਪੰਜਾਬ 'ਚ ਵੀ ਹੋ ਸਕਦਾ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਉਹ ਕੋਸ਼ਿਸ਼ ਕਰ ਰਹੀ ਆ ਇਸ ਤਰ੍ਹਾਂ ਦੇ ਵੱਡੇ ਕਦਮ ਚੁੱਕਣ ਦੀ ਜਿਹਦੇ ਨਾਲ ਲੋਕਾਂ ਨੂੰ ਲੱਗੇ ਕਿ ਕੁਝ ਹੋ ਰਿਹਾ। ਕਿਉਂਕਿ ਆਮ ਆਦਮੀ ਪਾਰਟੀ ਨੇ ਜਦੋਂ ਸਰਕਾਰ ਬਣਾਈ ਹੈ ਨਾ, ਤੇ ਬਹੁਤ ਵੱਡੇ ਦਾਅਵੇ, ਬਹੁਤ ਵੱਡੇ ਦਾਅਵੇ ਕੀਤੇ ਗਏ ਸੀ। ਦਾਅਵੇ ਸਿੱਧੇ ਇਨਕਲਾਬ ਦੇ ਸੀ, ਬਦਲਾਅ ਦੇ ਸੀ, ਕ੍ਰਾਂਤੀ ਦੇ ਸੀ। ਔਰ ਅੱਜ ਪੰਜਾਬ ਦੇ ਲੋਕ ਇਹ ਆਮ ਹੀ ਕਹਿ ਰਹੇ ਨੇ ਕਿ ਬਦਲਾਅ, ਕ੍ਰਾਂਤੀ, ਇਨਕਲਾਬ ਤਾਂ ਕਿਤੇ ਦਿਖਿਆ ਹੀ ਨਹੀਂ, ਪਤਾ ਨਹੀਂ ਕਿੱਧਰ ਗਿਆ। ਔਰ ਆਮ ਆਦਮੀ ਪਾਰਟੀ ਨੇ ਫਿਰ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਇਹ ਪਤਾ ਹੈ ਕਿ ਜਿਵੇਂ ਦਿੱਲੀ 'ਚ ਸੂਪੜਾ ਸਾਫ਼ ਹੋਇਆ, ਐਦਾਂ ਪੰਜਾਬ 'ਚ ਵੀ ਜੇ ਹੋ ਗਿਆ ਤਾਂ ਫਿਰ ਪਾਰਟੀ ਪੂਰੇ ਦੇਸ਼ 'ਚੋਂ ਗਾਇਬ ਹੋ ਸਕਦੀ ਹੈ, ਕਿਉਂਕਿ ਦੂਜੀਆਂ ਪਾਰਟੀਆਂ, ਰਵਾਇਤੀ ਪਾਰਟੀਆਂ, ਉਹਨਾਂ ਵਾਂਗ ਹੀ ਇਹ ਪਾਰਟੀ ਚਾਹੇ ਕੰਮ ਕਰ ਰਹੀ ਹੈ, ਪਰ ਆਪਣੇ ਆਪ ਨੂੰ ਇਹ ਵੱਖਰਾ ਕਹਿਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਉਹ ਪੁਰਾਣੀਆਂ ਪਾਰਟੀਆਂ ਨੇ, ਉਹਨਾਂ ਦੀਆਂ ਜੜ੍ਹਾਂ ਲੱਗੀਆਂ ਹੋਈਆਂ ਨੇ। ਤਾਂ ਫਿਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਉਸ ਤਰੀਕੇ ਇੱਕ ਗੁਬਾਰਾ ਸਾਬਤ ਹੋ ਸਕਦੀ ਹਵਾ ਦਾ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਆਪਣੇ ਧਰਤੀ ਤੋਂ ਜਾਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਬਾਰੇ ਭਵਿੱਖਬਾਣੀ ਕੀਤੀ ਸੀ ਕਿ ਇਹ ਹਵਾ ਦਾ ਗੁਬਾਰਾ ਹੈ ਔਰ ਇੱਕਦਮ ਫੁੱਲਿਆ ਤੇ ਇੱਕਦਮ ਹੀ ਇਹਨੇ ਪਟਾਕਾ ਮਾਰ ਜਾਣਾ। ਤਾਂ ਉਸ ਸਥਿਤੀ ਤੋਂ ਬਚਾਉਣ ਲਈ ਆਮ ਆਦਮੀ ਪਾਰਟੀ ਕੋਸ਼ਿਸ਼ਾਂ ਕਰ ਰਹੀ ਹੈ। ਮੈਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਨੂੰ ਚਾਹੀਦਾ ਕਿ ਭ੍ਰਿਸ਼ਟਾਚਾਰ ਦੀ ਜੜ ਫੜੋ। ਭ੍ਰਿਸ਼ਟਾਚਾਰ ਸ਼ੁਰੂ ਉੱਥੋਂ ਹੁੰਦਾ ਜਿਵੇਂ ਜਦੋਂ ਵੋਟਾਂ ਪੈਂਦੀਆਂ ਨੇ, ਸਰਕਾਰਾਂ ਬਣਦੀਆਂ ਨੇ, ਤਾਂ ਸਰਕਾਰਾਂ ਬਣਾਉਣ ਦੇ ਮੁੱਢ 'ਚ ਤਾਂ ਭ੍ਰਿਸ਼ਟਾਚਾਰ ਪਿਆ। ਜਿਸ ਤਰੀਕੇ ਦੇ ਨਾਲ ਵੋਟਾਂ ਵੇਲੇ ਪੈਸੇ ਵੰਡੇ ਜਾਂਦੇ ਨੇ, ਸ਼ਰਾਬਾਂ ਵੰਡੀਆਂ ਜਾਂਦੀਆਂ ਨੇ, ਭੁੱਕੀਆਂ ਵੰਡੀਆਂ ਜਾਂਦੀਆਂ, ਲੋਕਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾਂਦੇ, ਵਿਰੋਧੀ ਉਮੀਦਵਾਰਾਂ ਦੇ ਨਾਲ ਧੱਕੇ ਕੀਤੇ ਜਾਂਦੇ ਨੇ, ਤਾਂ ਉਹ ਸਾਰਾ ਕੁਝ ਭ੍ਰਿਸ਼ਟਾਚਾਰ ਹੀ ਹੈ ਨਾ। ਤੇ ਜਦੋਂ ਸਰਕਾਰਾਂ ਬਣਾਉਣ 'ਚ ਹੀ ਭ੍ਰਿਸ਼ਟਾਚਾਰ ਵਰਤਿਆ ਜਾਂਦਾ, ਤਾਂ ਫਿਰ ਬਾਅਦ 'ਚ ਭ੍ਰਿਸ਼ਟਾਚਾਰ ਤਾਂ ਚੱਲੂਗਾ। ਸੋ ਜੜ੍ਹ ਭ੍ਰਿਸ਼ਟਾਚਾਰ ਦੀ ਸਿਸਟਮ ਦੇ ਅੰਦਰ ਪਈ ਆ, ਰਾਜ ਪ੍ਰਬੰਧ ਦੇ ਅੰਦਰ ਪਈ ਆ। ਔਰ ਟੈਂਕੀ ਤੋਂ ਸਫਾਈ ਸ਼ੁਰੂ ਹੋਣੀ ਹੈ, ਟੂਟੀਆਂ ਤੋਂ ਨਹੀਂ। ਟੂਟੀਆਂ ਨੇ ਪਾਣੀ ਗੰਦਾ ਕੱਢਣਾ ਹੀ ਹੈ ਜੇ ਟੈਂਕੀ 'ਚ ਗੰਦਾ। ਇਸ ਕਰਕੇ ਭ੍ਰਿਸ਼ਟਾਚਾਰ ਦੇ ਮਸਲੇ ਨੂੰ ਜੜ੍ਹ ਤੋਂ ਖਤਮ ਕਰਨਾ ਪੈਣਾ, ਜਿਹੜਾ ਸ਼ਾਇਦ ਅਜੇ ਦੂਰ ਦੀ ਕੌਡੀ ਲੱਗਦੀ ਹੈ। ਭਗਵੰਤ ਮਾਨ ਸਰਕਾਰ ਨੇ ਜੇ ਪੰਜਾਬ 'ਚ ਜੜ੍ਹ ਲਾਉਣੀ ਹੈ ਨਾ, ਤਾਂ ਫਿਰ ਉਹ ਸਾਰੀਆਂ ਗੱਲਾਂ ਕਰਨੀਆਂ ਪੈਣਗੀਆਂ। ਜਿਹੜੇ 5 ਮਿੰਟ 'ਚ MSP ਦੀ ਗੱਲ ਕੀਤੀ ਸੀ, ਜਿਹੜੀ ਮਜ਼ਦੂਰਾਂ ਦੀ ਜ਼ਿੰਦਗੀ ਬਦਲਣ ਦੀਆਂ ਗੱਲਾਂ, ਜਿਹੜਾ ਬੇਰੁਜ਼ਗਾਰੀ ਖਤਮ ਕਰ ਦੇਣ ਦੀਆਂ ਗੱਲਾਂ, VIP culture ਛੱਡ ਦੇਣ ਦੀਆਂ ਗੱਲਾਂ, ਗਨਮੈਨ ਨਾ ਰੱਖਣ ਦੀਆਂ ਗੱਲਾਂ, ਔਰਤਾਂ ਨੂੰ 1000 ਰੁਪਈਆ ਦੇਣ ਦੀਆਂ ਗੱਲਾਂ, ਨਸ਼ਾ ਖਤਮ ਕਰ ਦੇਣ ਦੀਆਂ ਗੱਲਾਂ 2022 ਦੀਆਂ ਵੋਟਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕੀਤੀਆਂ ਸੀ। ਉਹਨਾਂ ਗੱਲਾਂ ਦੇ ਉੱਪਰ ਪਹਿਰਾ ਦੇਣਗੇ, ਉਹਨਾਂ ਨੂੰ ਤੁਰੰਤ ਲਾਗੂ ਕਰਨਗੇ। 3 ਸਾਲ ਬੀਤ ਗਏ ਨੇ, ਸਮਾਂ 2 ਸਾਲ ਰਹਿ ਗਿਆ, ਜ਼ਿਆਦਾ ਬੀਤ ਗਿਆ, ਥੋੜ੍ਹਾ ਰਹਿ ਗਿਆ। ਆਮ ਆਦਮੀ ਪਾਰਟੀ ਨੂੰ ਹੁਣ ਕਰਕੇ ਕੁਝ ਵਿਖਾਉਣਾ ਪਵੇਗਾ ਜੇ ਪੰਜਾਬ 'ਚ ਰਹਿਣਾ ਤਾਂ, ਨਹੀਂ ਤਾਂ 2027 'ਚ ਲੋਕ ਨਾ ਹੂੰਝ ਕੇ ਪਾਸੇ ਕਰ ਦੇਣਗੇ। ਸੋ ਅਗਲੀ ਵੱਡੀ ਖਬਰ ਹੈ, ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਸਤੀਫਾ ਦਿੱਤਾ ਹੈ। ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਵੀ ਦਿੱਤਾ ਹੈ ਤੇ ਨਾਲ ਜਿਹੜੀ 7 ਮੈਂਬਰੀ ਕਮੇਟੀ ਸੀ ਉਹਦੇ ਤੋਂ ਵੀ ਦਿੱਤਾ। ਉਸ ਤੋਂ ਬਾਅਦ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਬਿਆਨ ਵੀ ਆਇਆ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਮੈਂ ਅਸਤੀਫਾ ਇਸ ਲਈ ਦੇ ਰਿਹਾ ਕਿਉਂਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਤੇ ਜਿਹੜਾ ਬਿਆਨ ਦਿੱਤਾ ਹੈ, ਉਹ ਮੈਨੂੰ ਨੈਤਿਕ ਤੌਰ ਤੇ ਵੱਡਾ ਲੱਗਿਆ ਤੇ ਤਾਂ ਅਸਤੀਫਾ ਦੇ ਰਿਹਾ। ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਨੇ ਪਿਛਲੇ ਦਿਨੀਂ ਇਹ ਕਿਹਾ ਸੀਗਾ ਕਿ ਇਹ ਗਿਆਨੀ ਹਰਪ੍ਰੀਤ ਦੇ ਨਾਲ ਬਦਲਾਖੋਰੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਬਹੁਤ ਦੁਖੀ ਹਾਂ ਕਿ 2 ਦਸੰਬਰ ਨੂੰ ਅਕਾਲੀ ਦਲ ਬਾਰੇ ਜਿਹੜੇ ਫੈਸਲੇ ਆਏ ਨੇ, ਉਹਨਾਂ ਫੈਸਲਿਆਂ ਕਰਕੇ ਜਿਹੜੇ ਅਕਾਲੀ ਦਲ ਦੀ ਅਗਵਾਈ ਵਾਲੀ ਸ਼੍ਰੋਮਣੀ ਕਮੇਟੀ ਹੈ, ਇਹ ਗਿਆਨੀ ਹਰਪ੍ਰੀਤ ਦੇ ਉੱਪਰ ਐਕਸ਼ਨ ਕਰ ਰਹੀ ਹੈ। ਉਸ ਤੋਂ ਬਾਅਦ ਫਿਰ ਅੱਜ ਜਦੋਂ ਧਾਮੀ ਨੇ ਅਸਤੀਫਾ ਦਿੱਤਾ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ, ਤਾਂ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਦਾ ਬਿਆਨ ਵੀ ਆ ਗਿਆ। ਗਿਆਨੀ ਹਰਪ੍ਰੀਤ ਨੇ ਕੀ ਕਿਹਾ? ਉਹ ਕਹਿੰਦੇ ਕਿ ਦੇਖੋ, ਮੈਨੂੰ ਬਹੁਤ ਅਫਸੋਸ ਹੈ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਇੱਕ ਕਰਕੇ ਤੇ ਜਿਹੜੇ ਪੰਥਕ ਸੋਚ ਵਾਲੇ ਬੰਦੇ ਨੇ, ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ। ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਕਿ ਇੱਕ ਬੰਦੇ ਦੀ ਸਿਆਸਤ ਨੂੰ ਬਚਾਉਣ ਦੇ ਲਈ ਅਕਾਲੀ ਦਲ ਦੇ ਵਿੱਚ ਜਿਹੜੇ ਸਿੱਖ ਪਰੰਪਰਾਵਾਂ, ਸਿੱਖ ਸਿਧਾਂਤਾਂ ਤੋਂ ਸੱਖਣੇ ਬੰਦੇ ਬੈਠੇ ਨੇ, ਉਹ ਇੱਕ ਬੰਦੇ ਦੀ ਸਿਆਸਤ ਬਚਾਉਣ ਲਈ ਤੇ ਸਾਰੇ ਪੰਥ ਨੂੰ, ਸਾਰੇ ਅਕਾਲੀ ਦਲ ਨੂੰ ਦਾਅ ਤੇ ਲਾਈ ਬੈਠੇ ਨੇ। ਔਰ ਉਹਨਾਂ ਨੇ ਕਿਹਾ ਇਹ ਬਹੁਤ ਮੰਦਭਾਗਾ ਹੈ। ਇਹ ਗੱਲਾਂ ਕਿਹਨੇ ਕਹੀਆਂ? ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਖੀਆਂ ਨੇ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਠੀਕ ਕਿਹਾ ਜਾਂ ਗਲਤ ਕਿਹਾ? ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਖਬਰ ਹੈ ਜੀ ਮੰਦਭਾਗੀ। ਇੱਕ ਸਕੂਲੀ ਬੱਚਿਆਂ ਨਾਲ ਭਰੀ ਵੈਨ ਜਿਹੜੀ ਆ, ਉਹ ਖੱਡ ਦੇ ਵਿੱਚ ਡਿੱਗੀ ਹੈ।
ਇੱਕ ਪੁਲ ਦੇ ਵਿੱਚੋਂ ਨਹਿਰ ਦੇ ਵਿੱਚ, ਡਰੇਨ ਦੇ ਵਿੱਚ ਡਿੱਗੀ ਹੈ ਔਰ ਕਾਫੀ ਬੱਚਿਆਂ ਦਾ ਨੁਕਸਾਨ ਹੋਇਆ। ਇਹ ਹਰਿਆਣਾ ਦੇ ਕੈਥਲ ਤੋਂ ਇਹ ਖਬਰ ਆ ਰਹੀ ਹੈ। ਵੇਖੋ, ਐ ਨਾ ਸੋਚਿਆ ਕਰੋ ਵੀ ਖਬਰ ਉੱਥੋਂ ਦੀ ਹੈ ਤੇ ਇੱਥੇ ਕਿਉਂ। ਯਾਰ ਵੇਖੋ, ਇਨਸਾਨ ਇਨਸਾਨ ਹੈ, ਦਰਦਨਾਕ ਖਬਰ ਤਾਂ ਕਿਤੋਂ ਦੀ ਵੀ ਹੋ ਸਕਦੀ ਹੈ। ਬੱਚੇ ਉਹ ਵੀ ਸਾਡੇ ਹੀ ਨੇ, ਚਾਹੇ ਹਰਿਆਣੇ ਦੇ ਨੇ, ਮਾਸੂਮ ਬੱਚੇ। ਤਾਂ ਬਹੁਤ ਮੰਦਭਾਗੀ ਤੇ ਮਾੜੀ ਖਬਰ ਇਹ ਹੈ। ਅਗਲੀ ਖਬਰ ਹੈ, ਕਾਂਗਰਸ ਦੇ ਵਿੱਚ ਭੜਥੂ ਪੈ ਰਿਹਾ। ਦਿੱਲੀ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਦਾ ਹੋਇਆ ਬੁਰਾ ਹਾਲ, ਨਮੋਸ਼ੀ ਭਰੀ ਹਾਰ, ਜ਼ੀਰੋ ਸੀਟਾਂ, ਕੱਖ ਨਹੀਂ, ਬੁਰਾ ਹਾਲ। ਔਰ ਪੰਜਾਬ ਦੀ ਕਾਂਗਰਸ ਦੇ ਵਿੱਚ ਹੁਣ ਭੁਚਾਲ ਪੈਂਦਾ ਨਜ਼ਰ ਆ ਰਿਹਾ। ਪਹਿਲਾਂ ਰਾਜਾ ਵੜਿੰਗ ਪੰਜਾਬ ਕਾਂਗਰਸ ਦਾ ਪ੍ਰਧਾਨ ਲਾਇਆ ਹੋਇਆ ਸੀ ਤੇ ਹੁਣ ਇਹ ਖਬਰ ਆ ਰਹੀ ਹੈ ਕਿ ਰਾਜੇ ਵੜਿੰਗ ਦੇ ਖਿਲਾਫ ਕਾਫੀ ਸਾਰੇ ਕਾਂਗਰਸੀਆਂ ਨੇ ਬਗਾਵਤ ਕੀਤੀ ਹੈ ਤੇ ਰਾਜਾ ਵੜਿੰਗ ਨੂੰ ਕੁਝ ਟਾਈਮ ਦੇ ਵਿੱਚ ਜਿਹੜਾ ਉਹ ਲਾਹਿਆ ਜਾ ਸਕਦਾ ਹੈ ਉਹਨਾਂ ਦੀ ਪ੍ਰਧਾਨਗੀ ਤੋਂ, ਉਹਨਾਂ ਦੀ ਥਾਂ ਦੇ ਉੱਪਰ ਨਵਾਂ ਪ੍ਰਧਾਨ ਲਾਇਆ ਜਾ ਸਕਦਾ ਹੈ। ਤੇ ਨਵਾਂ ਪ੍ਰਧਾਨ ਲਾਇਆ ਕਿਹਨੂੰ ਜਾਊਗਾ? ਇਹਦੇ ਸੰਬੰਧੀ ਮਿੱਤਰੋ ਚਰਚਾ ਇਹ ਆ ਰਹੀ ਹੈ ਕਿ ਚਰਨਜੀਤ ਚੰਨੀ ਨੂੰ ਨਵਾਂ ਪ੍ਰਧਾਨ ਲਾਇਆ ਜਾ ਸਕਦਾ ਹੈ। ਤਿਆਰੀ 'ਚ ਤਾਂ ਸਾਰੇ ਹੀ ਨੇ, ਪ੍ਰਤਾਪ ਸਿੰਘ ਬਾਜਵਾ ਵੀ ਔਰ ਸੁਖਜਿੰਦਰ ਰੰਧਾਵਾ ਸਾਹਿਬ ਵੀ ਔਰ ਜਿਹੜੇ ਚਰਨਜੀਤ ਚੰਨੀ ਉਹ ਵੀ ਤਿਆਰੀ 'ਚ ਹੋਣਗੇ, ਪਰ ਇਹ ਰਾਣਾ ਗੁਰਜੀਤ ਜਿਹੜਾ ਹੈ ਉਹ ਵੀ ਤਿਆਰੀ 'ਚ ਹੋਊਗਾ, ਪਰ ਇਹਨਾਂ ਸਭ ਨਾਲੋਂ ਵੱਡਾ ਨੰਬਰ ਦੱਸਿਆ ਜਾ ਰਿਹਾ ਚਰਨਜੀਤ ਚੰਨੀ ਦਾ। ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਚਰਨਜੀਤ ਚੰਨੀ ਨੂੰ ਲਾ ਦੇਵੇ। ਰਾਜਾ ਵੜਿੰਗ ਦੇ ਖਿਲਾਫ ਤਾਂ ਆਵਾਜ਼ਾਂ ਉੱਠ ਰਹੀਆਂ ਨੇ। ਰਾਣਾ ਕੇਪੀ ਜਿਹੜੇ ਕਾਂਗਰਸ ਦੇ ਪੰਜਾਬ ਤੋਂ ਸੀਨੀਅਰ ਆਗੂ ਨੇ, ਉਹਨਾਂ ਨੇ ਤਾਂ ਕੱਲ੍ਹ ਇੱਕ ਚੈਨਲ ਤੇ ਸ਼ਰੇਆਮ ਬੋਲਿਆ, ਕਹਿੰਦਾ ਇਹ ਸੈਲਫਿਸ਼ ਬੰਦਾ, ਆਪਦੇ ਹੀ ਪ੍ਰਧਾਨ ਨੂੰ ਕਹਿ ਰਿਹਾ। ਰਾਣਾ ਗੁਰਜੀਤ ਜਿਹੜੇ ਨੇ, ਉਹ ਕਹਿੰਦੇ ਕਿ ਰਾਣਾ ਗੁਰਜੀਤ ਕਹਿੰਦੇ ਕਿ ਰਾਜਾ ਵੜਿੰਗ ਸੈਲਫਿਸ਼ ਬੰਦਾ, ਉਹ ਕਹਿੰਦੇ ਕਿ ਨਕਲੀ ਹਾਸਾ ਹੱਸਦਾ, ਉਹ ਕਹਿੰਦੇ ਕਿ ਮੈਂ ਤਾਂ ਇਹਨੂੰ ਪ੍ਰਧਾਨ ਹੀ ਨਹੀਂ ਮੰਨਦਾ। ਕਹਿੰਦੇ ਉੱਤੋਂ ਉੱਤੋਂ ਮੈਨੂੰ ਮੰਨਣਾ ਪੈਂਦਾ, ਪਰ ਮੈਂ ਦਿਲੋਂ ਪ੍ਰਧਾਨ ਨਹੀਂ ਮੰਨਦਾ ਆਪਦਾ ਰਾਜੇ ਵੜਿੰਗ ਨੂੰ। ਇਹ ਗੱਲਾਂ ਰਾਣਾ ਗੁਰਜੀਤ ਨੇ ਆਖੀਆਂ ਨੇ। ਹੁਣ ਤੁਸੀਂ ਦੱਸਿਓ, ਤੁਹਾਨੂੰ ਕੀ ਲੱਗਦਾ ਹੈ ਕਿ ਕਾਂਗਰਸ ਦਾ ਪ੍ਰਧਾਨ ਚਰਨਜੀਤ ਚੰਨੀ ਬਣਨਾ ਚਾਹੀਦਾ ਜਾਂ ਕੋਈ ਹੋਰ ਬਣਨਾ ਚਾਹੀਦਾ ਹੈ? ਵੈਸੇ ਕਾਂਗਰਸ 'ਚ ਜਿਹੜੇ ਜਿਹੜੇ ਪ੍ਰਧਾਨ ਰਹੇ, ਵੱਡੇ ਆਗੂ ਰਹੇ, ਉਹ ਤਾਂ ਕਾਂਗਰਸ ਛੱਡ ਕੇ ਗਏ ਚਲੇ। ਜਿਵੇਂ ਇਹ ਵੇਖੋ, ਕਾਂਗਰਸ ਦਾ ਪੰਜਾਬ ਦਾ ਵੱਡਾ ਲੀਡਰ ਰਿਹਾ ਕੈਪਟਨ ਅਮਰਿੰਦਰ, ਕਾਂਗਰਸ ਛੱਡ ਕੇ ਕਿੱਧਰ ਚਲਾ ਗਿਆ? ਬੀਜੇਪੀ 'ਚ। ਉਦੋਂ ਬਾਅਦ ਕਾਂਗਰਸ ਦਾ ਪ੍ਰਧਾਨ ਕੌਣ ਰਿਹਾ ਸੀ ਪੰਜਾਬ ਦਾ? ਸੁਨੀਲ ਜਾਖੜ। ਉਹ ਛੱਡ ਕੇ ਕਿੱਧਰ ਚਲਾ ਗਿਆ? ਬੀਜੇਪੀ 'ਚ। ਉਦੋਂ ਬਾਅਦ ਅੱਗੇ ਆ ਜਾਓ, ਕਾਂਗਰਸ ਦਾ ਵੱਡਾ ਆਗੂ ਮਨਪ੍ਰੀਤ ਬਾਦਲ ਤੇ ਖਜ਼ਾਨਾ ਮੰਤਰੀ ਵੀ ਰਿਹਾ ਕਾਂਗਰਸ ਸਰਕਾਰ 'ਚ ਲਗਾਤਾਰ ਮਨਪ੍ਰੀਤ ਬਾਦਲ, ਤੇ ਫਿਰ ਕਾਂਗਰਸ ਛੱਡ ਕੇ ਕਿੱਧਰ ਚਲਾ ਗਿਆ? ਬੀਜੇਪੀ 'ਚ।
ਰਾਣਾ ਗੁਰਮੀਤ ਸਿੰਘ ਸੋਢੀ, MLA ਗੁਰੂ ਹਰਸਹਾਇ ਰਿਹਾ, ਖੇਡ ਮੰਤਰੀ ਰਿਹਾ ਪੰਜਾਬ ਦਾ, ਤੇ ਫਿਰ ਕਾਂਗਰਸ ਛੱਡ ਕੇ ਕਿੱਧਰ ਚਲਾ ਗਿਆ? BJP 'ਚ। ਅਗਲਾ ਨੰਬਰ ਰਵਨੀਤ ਬਿੱਟੂ, ਕਾਂਗਰਸ ਦਾ ਵੱਡਾ ਤੇ ਨਾਮੀ ਆਗੂ, ਤੇ ਛੱਡ ਕੇ ਕਿੱਧਰ ਚਲਾ ਗਿਆ? BJP 'ਚ। ਸੋ ਕਾਂਗਰਸ ਦੇ ਸਾਰੇ ਵੱਡੇ ਆਗੂ ਚਲੇ ਗਏ ਨੇ BJP 'ਚ ਇੱਕ ਇੱਕ ਕਰਕੇ, ਤੇ ਕਾਂਗਰਸ ਦਾ ਹੋਇਆ ਪਿਆ ਭੂੰ ਭੜੱਸ। ਇਹ ਭੂੰ ਭੜੱਸ ਸ਼ਬਦ ਵੀ ਉਹਨੇ ਵਰਤਿਆ ਸੀ ਜਿਹੜਾ ਕਾਂਗਰਸ ਦਾ ਡਿਪਟੀ ਮੁੱਖ ਮੰਤਰੀ ਰਿਹਾ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦਾ ਈਜਾਦ ਕੀਤਾ ਸ਼ਬਦ ਹੈ ਭੂੰ ਭੜੱਸ, ਤੇ ਉਹ ਅੱਜ ਮੈਂ ਕਾਂਗਰਸ ਲਈ ਹੀ ਵਰਤ ਰਿਹਾ। ਵੈਸੇ ਉਹ ਕਾਂਗਰਸ ਲਈ ਨਹੀਂ ਵਰਤਦੇ, ਉਹ ਤਾਂ ਦੂਜੀਆਂ ਪਾਰਟੀਆਂ ਦਾ ਭੂੰ ਭੜੱਸ ਕਰਦੇ ਹੁੰਦੇ ਸੀਗੇ, ਤੇ ਉਹ ਸ਼ਬਦ ਅੱਜ ਉਹਨਾਂ ਦੀ ਪਾਰਟੀ ਤੇ ਵੀ ਨਜ਼ਰ ਆ ਰਿਹਾ, ਕਿਉਂਕਿ ਦਿੱਲੀ 'ਚ ਤਾਂ ਭੂੰ ਭੜੱਸ ਕਾਂਗਰਸ ਦਾ ਹੋਇਆ ਹੀ ਆ। ਸੋ ਸਭ ਤੋਂ ਵੱਡੀ ਖਬਰ ਦੁਬਾਰਾ ਦੱਸ ਦਿਆਂ ਕਿ ਮੁਕਤਸਰ ਸਾਹਿਬ ਦੇ DC ਨੂੰ ਸਸਪੈਂਡ ਕਰਨ ਦੀ ਖਬਰ ਆ ਰਹੀ ਹੈ। DC Muktsar ਨੂੰ ਸਸਪੈਂਡ ਕਿਉਂ ਕੀਤਾ ਗਿਆ? ਇਸ ਕਰਕੇ ਕਿਉਂਕਿ ਮੀਡੀਆ ਰਿਪੋਰਟਾਂ ਦੇ ਮੁਤਾਬਕ ਉਹਦੇ ਉੱਪਰ ਇਹ ਦੋਸ਼ ਲਾਇਆ ਗਿਆ ਕਿ ਭ੍ਰਿਸ਼ਟਾਚਾਰ ਕੀਤਾ ਹੈ। ਤਾਂ ਉਸ ਮਾਮਲੇ ਦੇ ਉੱਪਰ ਦੱਸਿਆ ਜਾ ਰਿਹਾ ਕਿ ਪੰਜਾਬ ਸਰਕਾਰ ਨੇ DC Muktsar ਨੂੰ ਸਸਪੈਂਡ ਕਰ ਦਿੱਤਾ, ਬਰਖਾਸਤ ਕਰ ਦਿੱਤਾ ਹੈ। ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੀਆਂ ਗੱਲਾਂ ਨਿਕਲ ਕੇ ਆ ਰਹੀਆਂ ਕਿ ਬਹੁਤ ਸਾਰੇ ਵੱਡੇ ਅਧਿਕਾਰੀਆਂ ਦੇ ਉੱਪਰ, ਵੱਡੇ ਅਫਸਰਾਂ ਦੇ ਉੱਪਰ ਕਾਰਵਾਈਆਂ ਹੋ ਸਕਦੀਆਂ ਨੇ, ਜਿਨ੍ਹਾਂ 'ਚ IAS ਅਫਸਰ, IPS ਅਫਸਰ ਔਰ PCS ਅਫਸਰ ਸ਼ਾਮਲ ਹੋ ਸਕਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਵੈਸੇ ਜੇ ਇਹ ਕੰਮ ਪਹਿਲਾਂ ਕੀਤੇ ਹੁੰਦੇ ਤਾਂ ਅੱਜ ਨਤੀਜੇ ਕੁਝ ਹੋਰ ਹੋਣੇ ਸੀ। ਲੋਕ ਸਭਾ ਚੋਣਾਂ ਦੇ ਵਿੱਚ ਵੀ ਜੋ ਪੰਜਾਬ 'ਚ ਹਾਲ ਆਮ ਆਦਮੀ ਪਾਰਟੀ ਦਾ ਹੋਇਆ, ਉਹ ਨਹੀਂ ਸੀ ਹੋਣਾ। ਆਮ ਆਦਮੀ ਪਾਰਟੀ ਕਹਿੰਦੀ ਸੀ 13 ਦੀਆਂ 13 ਸੀਟਾਂ ਜਿੱਤਾਂਗੇ ਪੰਜਾਬ ਦੀਆਂ, ਤੇ ਲੋਕਾਂ ਨੇ ਅੱਧ ਤੱਕ ਵੀ ਨਹੀਂ ਪਹੁੰਚਣ ਦਿੱਤਾ। ਵੀ ਕਾਂਗਰਸ ਬਾਜੀ ਮਾਰ ਗਈ ਉਹਨਾਂ ਚੋਣਾਂ ਦੇ ਵਿੱਚ। ਤਾਂ ਅੱਗੇ ਸੰਭਾਵਨਾ ਇਹ ਲੱਗ ਰਹੀ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਪਰ ਕਾਂਗਰਸ ਬਾਜੀ ਮਾਰ ਸਕਦੀ ਹੈ। ਉਧਰ ਸੁਖਬੀਰ ਬਾਦਲ ਨੇ ਮੀਟਿੰਗ ਕੀਤੀ ਹੈ ਹਰਿਆਣਾ ਦੇ ਮੁੱਖ ਮੰਤਰੀ ਦੇ ਨਾਲ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਨਾਲ ਸੁਖਬੀਰ ਬਾਦਲ ਨੇ ਮੀਟਿੰਗ ਕੀਤੀ ਹੈ। ਉਹ ਕਹਿ ਰਹੇ ਨੇ ਕਿ ਇਹ ਮੀਟਿੰਗ ਨਿੱਜੀ ਹੈ, ਪਰ ਕੀ ਮੀਟਿੰਗ ਨਿੱਜੀ ਹੈ, ਇਹ ਮੈਂ ਤੁਹਾਡੇ ਤੋਂ ਪੁੱਛਦਾ। ਵੇਖੋ, ਪੰਜਾਬ 'ਚ ਅਕਾਲੀ ਦਲ ਦਾ ਬੁਰਾ ਹਾਲ ਹੈ ਔਰ ਅਜੇ ਤੱਕ BJP ਦੇ ਪੈਰ ਕੋਈ ਹੈ ਨਹੀਂ ਬਹੁਤੇ ਪੰਜਾਬ 'ਚ, ਤਾਂ ਇਸ ਕਰਕੇ ਦੋਵੇਂ ਪਾਰਟੀਆਂ ਜਿਹੜੀਆਂ ਨੇ ਉਹ ਪੈਰ ਲਾਉਣ ਦੀ ਕੋਸ਼ਿਸ਼ 'ਚ ਨੇ। ਤਾਂ ਇਹ ਦੋਵੇਂ ਇਸ ਤਰ੍ਹਾਂ ਦੀ ਕੋਸ਼ਿਸ਼ ਆਉਣ ਵਾਲੀਆਂ ਇਲੈਕਸ਼ਨਾਂ 'ਚ ਕਰ ਸਕਦੇ ਨੇ ਵੀ ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਤੇ ਇਸ ਕਰਕੇ ਦੋਵਾਂ ਦਾ ਗੱਠਜੋੜ ਹੋ ਸਕਦਾ ਹੈ। ਇਸ ਕਰਕੇ ਸੁਖਬੀਰ ਬਾਦਲ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਮੀਟਿੰਗ ਹੋਈ ਹੈ। ਉਹ ਕਹਿ ਰਹੇ ਨੇ ਕਿ ਇਹ ਆਮ ਮਿਲਣੀ ਹੈ, ਨਿੱਜੀ ਮਿਲਣੀ ਹੈ, ਪਰ ਸਵਾਲ ਪੁੱਛਣ ਵਾਲੇ ਕਹਿ ਰਹੇ ਨੇ ਵੀ ਤੁਸੀਂ ਕਿਹੜਾ ਇਕੱਠੇ ਪੜ੍ਹਦੇ ਰਹੇ ਆ ਜਾਂ ਨਿੱਕੇ ਹੁੰਦਿਆਂ ਇਕੱਠੇ ਗੁੱਲੀ ਡੰਡਾ ਖੇਡਦੇ ਰਹੇ ਆ, ਵੀ ਜਿਹੜਾ ਤੁਹਾਡੀ ਯਾਰੀ ਪੁਰਾਣੀ ਹੈ ਤੇ ਇਸ ਕਰਕੇ ਇਹ ਆਮ ਮੀਟਿੰਗ ਹੈ।
ਤੁਹਾਡਾ ਕੀ ਕਹਿਣਾ ਹੈ? ਬਹੁਤ ਮਿਹਰਬਾਨੀ।